ਤੇ ਇੱਕ ਇਹ ਬਹੁਤ ਹੀ ਸ਼ਲਾਘਾਯੋਗ ਇਨੀਸ਼ੀਏਟਿਵ ਹੈ ਜਿਹੜਾ ਅਕਾਲ ਤਖਤ ਸਾਹਿਬ ਬਣਿਓ ਚੱਕਿਆ ਗਿਆ। ਉਹ ਇਹ ਜਿਹੜੀ ਅੱਜ ਦਾ ਇਨੀਸ਼ੀਏਟਿਵ ਹੈ, ਇਹ ਬਹੁਤ ਹੈਲਪਫੁਲ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਆਰਗੇਨਾਈਜੇਸ਼ਨਸ ਵਾਸਤੇ ਵੀ, ਜਿਹੜੇ ਵੀ ਦਾਨੀ ਸੱਜਣ ਹੈ ਉਹਨਾਂ ਲਈ ਬਹੁਤ ਜ਼ਿਆਦਾ ਹੈਲਪਫੁਲ ਰਹਿਣਾ। ਦੇਖੋ ਜੀ, ਚਲੋ ਸਰਕਾਰਾਂ ਦਾ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, but the thing is that ਕਿ ਜਿਹੜੀਆਂ ਆਰਗੇਨਾਈਜੇਸ਼ਨਸ ਹੈ, ਜਿਹੜੇ ਦਾਨੀ ਸੱਜਣ ਹੈ, ਉਹ ਆਪਦਾ ਦਾਨ ਤਿਲ ਫੁੱਲ ਇਕੱਠਾ ਕਰਕੇ ਜਿਹੜਾ ਇੱਥੇ ਜਿਹੜੇ ਵਿਕਟਮਸ ਹੈ ਉਹਨਾਂ ਦੀ ਹੈਲਪ ਕਰ ਰਹੇ ਹੈ। ਇਹ ਇੱਕ ਸਭ ਤੋਂ ਵੱਡਾ ਮੈਸੇਜ ਹੈ ਯੂਨਿਟੀ ਦਾ। ਬਿਲਕੁਲ ਜੀ, ਜਿਵੇਂ ਰੀਸੈਂਟਲੀ ਕੀ ਕਿ ਮਿਸਯੂਜ਼ ਬਹੁਤ ਹੋਇਆ, ਜਿਹੜਾ ਸਮਾਨ ਦਾ ਮਿਸਯੂਜ਼ ਹੋਇਆ, ਭਾਈਚਾਰਕ ਸਾਂਝ ਦਾ ਬਹੁਤ ਵੱਡਾ ਮੈਸੇਜ ਹੈ ਇਹ ਕਿ ਇੰਨੀਆਂ ਸੰਸਥਾਵਾਂ, ਇੰਨੇ ਲੋਕ, ਸਿੱਖ ਆਰਗੇਨਾਈਜੇਸ਼ਨਸ ਆ ਜਿਹੜੀਆਂ ਕੰਮ ਕਰ ਰਹੀਆਂ ਕਰ ਰਹੀਆਂ, ਬਟ ਇੱਕ ਮੈਂ ਯੂਪੀ ਤੋਂ ਇੱਕ ਮੁਸਲਿਮ ਆਰਗੇਨਾਈਜੇਸ਼ਨ ਸੀਗੀ ਜਿਹੜੀ, ਉਹਨਾਂ ਨੇ ਇੱਕ ਸਪੈਸ਼ਲ ਉੱਥੋਂ ਆਪਦਾ ਸਾਰਾ ਲੰਗਰ ਇਕੱਠਾ ਕਰਕੇ ਤੇ ਇੱਥੇ ਲੁਧਿਆਣਾ ਦੇ ਨੇੜੇ ਇੱਕ ਇਹਨਾਂ ਨੇ ਵੇਅਰ ਹਾਊਸ ਲੈ ਕੇ ਤੇ ਉੱਥੇ ਸਾਰਾ ਕੁਝ ਆਪਦਾ ਲੰਗਰ ਪ੍ਰੋਕਿਉਰ ਕਰਕੇ ਤੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈ ਉਹਨਾਂ ਦੇ ਵਿੱਚ ਡਿਸਟ੍ਰੀਬਿਊਟ ਕਰ ਰਹੇ ਆ। ਸੋ ਇਸ ਕਰਕੇ ਮੈਂ ਇਸ ਚੀਜ਼ ਨੂੰ ਕਹੂੰਗਾ ਵੀ ਇੱਕ ਭਾਈਚਾਰਕ ਸਾਂਝ ਦਾ ਇੱਕ ਬਹੁਤ ਵੱਡਾ ਮੈਸੇਜ ਹੈ।
ਪੰਜਾਬ ਦੇ ਵਿੱਚ ਜਿੱਥੇ ਹੜ੍ਹ ਪੀੜਤਾਂ ਲਈ ਇੱਕ ਆਫਤ ਆਈ ਹੈ, ਉੱਥੇ ਹੀ ਦੂਜੇ ਪਾਸੇ ਦੇਖਿਆ ਜਾਵੇ ਤਾਂ ਐਨਜੀਓਜ਼ ਵੱਲੋਂ ਲਗਾਤਾਰ ਅੱਗੇ ਆ ਕੇ ਇਹਨਾਂ ਦੀ ਮਦਦ ਕੀਤੀ ਜਾ ਰਹੀ ਹੈ। ਇਸ ਵਕਤ ਮੈਂ ਗੱਲ ਕਰ ਰਹੀ ਹਾਂ vickymiddukhera ਫਾਊਂਡੇਸ਼ਨ ਦੀ, ਜੋ ਕਿ ਲਗਾਤਾਰ ਹੜ੍ਹ ਪੀੜਤਾਂ ਦੇ ਲਈ ਅੱਗੇ ਆਈ ਹੈ ਤੇ ਲੋਕਾਂ ਦਾ ਸਹਾਰਾ ਬਣੀ ਹੈ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਅਜੇਪਾਲ ਸਰ ਮੌਜੂਦ ਨੇ। ਸਰ, ਬਹੁਤ ਬਹੁਤ ਸਵਾਗਤ ਹੈ Great Punjab TV.
Thank you ਜੀ, thank you.
Sir, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਅੱਜ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਇੱਕ ਇਕੱਤਰਤਾ ਸੱਦੀ ਗਈ ਹੈ ਤੇ ਸਾਰੀਆਂ ਐਨਜੀਓਜ਼ ਨੂੰ ਇੱਕ ਛੱਤ ਦੇ ਥੱਲੇ ਖੜੇ ਕੀਤਾ ਗਿਆ ਹੈ ਤੇ ਕੀ ਕੀ ਉਪਰਾਲੇ ਕੀਤੇ ਗਏ?
ਦੇਖੋ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਸਾਹਿਬ ਨੇ ਅੱਜ ਹੁਕਮ ਲਾਇਆ ਸਾਰੀਆਂ ਜਿਹੜੀਆਂ ਐਨ ਜੀ ਐਨ ਜੀ ਓਜ਼ ਹੈਗੀਆਂ ਪੰਜਾਬ ਦੀਆਂ ਵੀ ਇੱਕ ਪਲੇਟਫਾਰਮ ਦੇ ਉੱਤੇ ਇਕੱਠੀਆਂ ਹੋਣ, ਤੇ ਇੱਕ ਇਹ ਬਹੁਤ ਹੀ ਸ਼ਲਾਘਾਯੋਗ ਇਨੀਸ਼ੀਏਟਿਵ ਹੈ ਜਿਹੜਾ ਅਕਾਲ ਤਖਤ ਸਾਹਿਬ ਬਣਿਓ ਚੱਕਿਆ ਗਿਆ।
ਜੀ।
Because reason ਕੀ ਹੈ ਮੈਮ ਇਹਦਾ ਵੀ ਜਿਹੜੀਆਂ ਆਰਗੇਨਾਈਜੇਸ਼ਨਸ ਕੰਮ ਕਰ ਰਹੀਆਂ, ਕਈ ਵਾਰੀ ਕੀ ਹੈ ਕਿ ਬੜੀਆਂ ਦੂਰੋਂ ਦੂਰੋਂ ਆਰਗੇਨਾਈਜੇਸ਼ਨਸ ਆ ਰਹੀਆਂ, ਆ ਕੇ ਤੇ ਇੱਥੇ ਕੰਮ ਕਰਨਾ ਚਾਹੁੰਦੀਆਂ, ਬਟ ਉਹਨਾਂ ਨੂੰ ਕਈ ਵਾਰੀ ਕੀ ਹੈ ਕਿ ਇੱਕ ਸਹੀ ਰਸਤਾ ਨਹੀਂ ਮਿਲਦਾ ਵੀ ਕਿਹੜੀ ਜਗ੍ਹਾ ਤੇ ਕਿਵੇਂ ਅਸੀਂ ਕੰਮ ਕਰੀਏ।
ਹੂੰ
ਸੋ ਇਹ ਜਿਹੜੀ ਅੱਜ ਦਾ ਇਨੀਸ਼ੀਏਟਿਵ ਹੈ, ਇਹ ਬਹੁਤ ਹੈਲਪਫੁਲ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਸਾਰੀਆਂ ਆਰਗੇਨਾਈਜੇਸ਼ਨਸ ਵਾਸਤੇ ਵੀ, ਜਿਹੜੇ ਵੀ ਦਾਨੀ ਸੱਜਣ ਹੈ ਉਹਨਾਂ ਲਈ ਬਹੁਤ ਜ਼ਿਆਦਾ ਹੈਲਪਫੁਲ ਰਹਿਣਾ।
ਹੂੰ ਇੱਕ ਰਸਤਾ ਦਿਖਾਏਗਾ, ਕਿਉਂਕਿ ਬਹੁਤ ਸਾਰੇ ਜਿਹੜੇ ਐਨਜੀਓਜ਼ ਹੁੰਦੇ ਉਹਨਾਂ ਨੂੰ ਮਾਰਗ ਨਹੀਂ ਪਤਾ ਹੁੰਦਾ ਕਿ ਅਸਲ ਉਸ ਜਗ੍ਹਾ ਤੇ ਕਿਵੇਂ ਪਹੁੰਚਣਾ ਹੈ। ਔਰ ਜਿਸ ਤਰ੍ਹਾਂ ਦੇਖਿਆ ਗਿਆ ਕਿ ਹੜ੍ਹਾਂ ਦੇ ਵਿੱਚ ਰਾਸ਼ਨ ਦੀ ਬੇਕਦਰੀ ਬਹੁਤ ਜ਼ਿਆਦਾ ਹੋਈ ਹੈ।
ਬਿਲਕੁਲ ਜੀ, ਜਿਵੇਂ ਰੀਸੈਂਟਲੀ ਕੀ ਹੈ ਕਿ ਮਿਸਯੂਜ਼ ਬਹੁਤ ਹੋਇਆ, ਜਿਹੜਾ ਸਮਾਨ ਦਾ ਮਿਸਯੂਜ਼ ਹੋਇਆ, ਤੇ ਕੀ ਹੈ ਕਿ ਜਿਹੜੇ ਵੀ ਲੋਕ ਦਾਨੀ ਸੱਜਣ ਆਉਂਦੇ ਸੀਗੇ ਉਹਨਾਂ ਨੂੰ ਬੜਾ ਨਾ ਤਕਲੀਫ ਮਹਿਸੂਸ ਹੁੰਦੀ ਸੀਗੀ ਜਦੋਂ ਆ ਕੇ ਇੱਥੇ ਦੇਖਦੇ ਸੀਗੇ, ਕੋਈ ਆਰਗੇਨਾਈਜ਼ਡ ਨਹੀਂ ਸੀਗਾ ਸਿਸਟਮ। ਤੇ ਮੈਨੂੰ ਲੱਗਦਾ ਜਿਹੜਾ ਅੱਜ ਦਾ ਇਨੀਸ਼ੀਏਟਿਵ ਹੈ ਅਕਾਲ ਤਖਤ ਸਾਹਿਬ ਵੱਲੋਂ ਲਿਆ ਗਿਆ, ਸਾਰੀਆਂ ਆਰਗੇਨਾਈਜੇਸ਼ਨਸ ਨੂੰ ਜਿਹੜਾ ਇੱਕ ਪਲੇਟਫਾਰਮ ਦੇ ਉੱਤੇ ਲਿਆਂਦਾ ਗਿਆ, ਉਹ ਇੱਕ ਬੜਾ ਵਧੀਆ ਇਨੀਸ਼ੀਏਟਿਵ ਹੈ।
ਹੂੰ
ਤੇ ਇਸ ਚੀਜ਼ ਨਾਲ ਇਹੋ ਜਿਹੀਆਂ ਜਿਹੜੀਆਂ ਮੁਸ਼ਕਲਾਂ ਦਾਨੀ ਸੱਜਣਾ ਦੀਆਂ ਤੇ ਜਿਹੜੇ ਵਿਕਟਮਸ ਹੈ ਉਹਨਾਂ ਦੇ ਵਿਚਾਲੇ ਜਿਹੜਾ ਗੈਪ ਸੀਗਾ ਉਹਨੂੰ ਘਟਾ ਕੇ ਤੇ ਉਹਨੂੰ ਇੱਕ ਆਰਗੇਨਾਈਜ਼ਡ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ ਜਾ ਸਕਦਾ, ਆਰਗੇਨਾਈਜ਼ਡ ਤਰੀਕੇ ਨਾਲ ਕੰਮ ਕੀਤਾ ਜਾ ਸਕਦਾ।
ਬਿਲਕੁਲ। ਹੂੰ ਹੂੰ
ਸੋ ਇੱਕ ਬੜਾ ਸ਼ਲਾਘਾਯੋਗ ਅੱਜ ਦੀ ਡੇਟ 'ਚ ਜਿਹੜਾ ਹੈਗਾ ਇਹ ਇਨੀਸ਼ੀਏਟਿਵ ਹੈ ਅੱਜ ਦਾ।
ਹੂੰ ਸਰਕਾਰ ਦਾ ਦੇਖਿਆ ਜਾਵੇ ਤਾਂ ਫੇਲੀਅਰ ਮੰਨਿਆ ਜਾ ਰਿਹਾ, ਕਿਉਂਕਿ ਲੋਕਾਂ ਨੇ ਉਮੀਦਾਂ ਹੀ ਸਰਕਾਰ ਤੋਂ ਛੱਡ ਦਿੱਤੀਆਂ।
ਦੇਖੋ ਜੀ, ਚਲੋ ਸਰਕਾਰਾਂ ਦਾ ਤਾਂ ਹੁਣ ਆਪਾਂ ਕੀ ਕਹਿ ਸਕਦੇ ਹਾਂ ਜੀ, but the thing is that ਕਿ ਜਿਹੜੀਆਂ ਆਰਗੇਨਾਈਜੇਸ਼ਨਸ ਹੈ, ਜਿਹੜੇ ਦਾਨੀ ਸੱਜਣ ਹੈ, ਉਹ ਆਪਦਾ ਦਾਨ ਤਿਲ ਫੁੱਲ ਇਕੱਠਾ ਕਰਕੇ ਜਿਹੜਾ ਇੱਥੇ ਜਿਹੜੇ ਵਿਕਟਮਸ ਹੈ ਉਹਨਾਂ ਦੀ ਹੈਲਪ ਕਰ ਰਹੇ ਹੈ।
ਹੂੰ ਹੂੰ ਹੂੰ
ਇਹ ਇੱਕ ਸਭ ਤੋਂ ਵੱਡਾ ਮੈਸੇਜ ਹੈ ਯੂਨਿਟੀ ਦਾ, ਭਾਈਚਾਰਕ ਸਾਂਝ ਦਾ ਬਹੁਤ ਵੱਡਾ ਮੈਸੇਜ ਹੈ ਇਹ ਕਿ ਇੰਨੀਆਂ ਸੰਸਥਾਵਾਂ, ਇੰਨੇ ਲੋਕ।
ਬਿਲਕੁਲ। ਹੂੰ ਹੂੰ
ਇੱਕ ਮੈਂ ਹੋਰ ਤੁਹਾਨੂੰ ਗੱਲ ਕਹਿਣਾ ਚਾਹੂੰਗਾ ਵੀ ਅੱਜ ਅਸੀਂ ਮੀਟਿੰਗ ਦੇ ਵਿੱਚ ਇਹ ਚੀਜ਼ ਦੇਖੀ, ਚਲੋ ਸਿੱਖ ਆਰਗੇਨਾਈਜੇਸ਼ਨਸ ਆ ਜਿਹੜੀਆਂ ਕੰਮ ਕਰ ਰਹੀਆਂ ਕਰ ਰਹੀਆਂ, ਬਟ ਇੱਕ ਮੈਂ ਯੂਪੀ ਤੋਂ ਇੱਕ ਮੁਸਲਿਮ ਆਰਗੇਨਾਈਜੇਸ਼ਨ ਸੀਗੀ ਜਿਹੜੀ, ਉਹਨਾਂ ਨੇ ਇੱਕ ਸਪੈਸ਼ਲ ਉੱਥੋਂ ਆਪਦਾ ਸਾਰਾ ਲੰਗਰ ਇਕੱਠਾ ਕਰਕੇ ਤੇ ਇੱਥੇ ਲੁਧਿਆਣਾ ਦੇ ਨੇੜੇ ਇੱਕ ਇਹਨਾਂ ਨੇ ਵੇਅਰ ਹਾਊਸ ਲੈ ਕੇ ਤੇ ਉੱਥੇ ਸਾਰਾ ਕੁਛ ਆਪਦਾ ਲੰਗਰ ਪ੍ਰੋਕਿਉਰ ਕਰਕੇ ਤੇ ਜਿਹੜੇ ਫਲੱਡ ਅਫੈਕਟਡ ਏਰੀਆਜ਼ ਹੈ ਉਹਨਾਂ ਦੇ ਵਿੱਚ ਡਿਸਟਰੀਬਿਊਟ ਕਰ ਰਹੇ ਆ।
ਹੂੰ
ਸੋ ਇਸ ਕਰਕੇ ਮੈਂ ਇਸ ਚੀਜ਼ ਨੂੰ ਕਹੂੰਗਾ ਵੀ ਇੱਕ ਭਾਈਚਾਰਕ ਸਾਂਝ ਦਾ ਇੱਕ ਬਹੁਤ ਵੱਡਾ ਮੈਸੇਜ ਹੈ ਵੀ ਜਿਹੜਾ ਅੱਜ ਦੀ ਡੇਟ 'ਚ ਸਾਰੇ ਆਰਗੇਨਾਈਜੇਸ਼ਨਸ ਐਂਡ ਮੈਂ ਕਹਿੰਦਾ ਥਰੂ ਆਊਟ ਇੰਡੀਆ ਹੀ ਜਿਹੜੇ ਹੈਗੇ ਲੋਕ ਲੱਗੇ ਹੋਏ ਆ ਇਸ ਚੀਜ਼ ਦੇ ਵਿੱਚ ਵੀ ਕਿਵੇਂ ਨਾ ਕਿਵੇਂ ਪੰਜਾਬ ਦੇ ਨਾਲ, ਪੰਜਾਬ ਨੂੰ ਬਚਾਇਆ ਜਾਵੇ ਤੇ ਪੰਜਾਬ ਦੇ ਨਾਲ ਖੜਿਆ ਜਾਵੇ।
ਹੂੰ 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 vickymiddukhera ਫਾਊਂਡੇਸ਼ਨ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਜਦੋਂ ਤੋਂ ਇਹ ਆਫਤ ਸਮੱਸਿਆ ਪੈਦਾ ਹੋਈ ਹੈ, ਅੱਗੇ ਆ ਰਹੀ ਹੈ, ਲੋਕਾਂ ਦੇ ਘਰ ਬਣਾਏ ਨੇ ਔਰ ਜਿਸ ਤਰ੍ਹਾਂ ਦੀਆਂ ਵੀ ਸਹੂਲਤਾਂ ਦਿੱਤੀਆਂ ਗਈਆਂ ਨੇ, ਕਿਸ ਤਰ੍ਹਾਂ ਦੀ ਮਦਦ ਤੁਹਾਡੇ ਵੱਲੋਂ ਹੋਰ ਕੀਤੀ ਜਾ?
ਬਿਲਕੁਲ ਮੈਮ, ਅਸੀਂ vickymiddukhera ਫਾਊਂਡੇਸ਼ਨ ਬਣੀ, ਉਹ ਸਾਰਿਆਂ ਨੇ ਰਲ ਕੇ ਤਿਲ ਫੁੱਲ ਇਕੱਠਾ ਕਰਕੇ ਅਸੀਂ ਜਿਹੜੀਆਂ ਵਿਕਟਮਸ ਏਰੀਆ ਹੈ, ਅਫੈਕਟਡ ਏਰੀਆ ਹੈ, ਅਸੀਂ ਉਹਦੇ ਵਿੱਚ ਰੈਗੂਲਰ ਇਨ ਟੱਚ ਆ ਸਾਰਿਆਂ ਦੇ, ਜੋ ਸਾਡੇ ਤੋਂ ਹੋ ਸਕਦਾ, ਜਿਵੇਂ ਕਿ ਤਰਪਾਲਾਂ ਦੀ ਸੇਵਾ ਵੀ ਅਸੀਂ ਉੱਥੇ ਬੜੀ ਬਖੂਬ ਵਧੀਆ ਤਰੀਕੇ ਨਾਲ ਕੀਤੀ।
ਹੂੰ ਹੂੰ
ਫਿਰ ਕੀ ਹੈ ਕਿ ਜਿਹੜਾ ਇਹ ਮੈਡੀਕਲ ਏਡ ਹੈ, ਮੈਡੀਕਲ ਏਡ ਅਸੀਂ ਲੈ ਕੇ ਆਏ ਚੰਡੀਗੜ੍ਹ ਤੋਂ, ਉਹ ਅਸੀਂ ਕਾਫੀ ਥਾਵਾਂ 'ਤੇ ਜਿਵੇਂ ਡੇਰਾ ਬਾਬਾ ਨਾਨਕ ਅਤੇ ਸੁਲਤਾਨਪੁਰ ਲੋਧੀ, ਅਸੀਂ ਦੋ ਥਾਵਾਂ 'ਤੇ ਆਪਦੇ ਕੈਂਪ ਔਰਗਨਾਈਜ਼ ਕੀਤੇ। ਫਿਰ ਉਹ ਤੋਂ ਬਾਅਦ ਕੀ ਹੈ ਕਿ ਜਿਵੇਂ ਕਈ ਖਾਣ ਦੀ ਸਮੱਗਰੀ ਸੀ, ਪੀਣ ਵਾਲਾ ਪਾਣੀ ਸੀਗਾ, ਉਹ ਵੀ ਅਸੀਂ ਪ੍ਰੋਵਾਈਡ ਕਰਾਇਆ ਹੈ ਜੀ।
ਹੂੰ
ਅਤੇ ਮੇਜਰ ਸਾਨੂੰ ਜਿਹੜਾ ਸੀਗਾ ਕਿ ਜਿਹੜੇ ਪਸ਼ੂ ਹੈ, ਪਸ਼ੂਆਂ ਦਾ ਜਿਹੜਾ ਦੇਖ ਰੇਖ ਹੈ, ਜਿਹੜਾ ਉਹਨਾਂ ਦਾ ਮੈਡੀਕਲ ਹੈ, ਉਹ ਅਸੀਂ ਵੀ ਨਾਲ ਲੈ ਕੇ ਆਏ ਸੀ ਅਤੇ ਨਾਲ ਜਿਹੜੇ ਵੈਟਨਰੀ ਡਾਕਟਰ ਹੈ ਉਹ ਵੀ ਅਸੀਂ ਆਪਦੇ ਨਾਲ ਅਰੇਂਜ ਕੀਤੇ ਵੇ ਸੀਗੇ ਅਤੇ ਅਸੀਂ ਉਹਨਾਂ ਨੂੰ ਕੈਂਪ ਜਿਹੜੇ ਡੇਰਾ ਬਾਬਾ ਨਾਨਕ ਅਤੇ ਸੁਲਤਾਨਪੁਰ ਲੋਧੀ ਦੇ ਵਿੱਚ ਅਸੀਂ ਇਹ ਔਰਗਨਾਈਜ਼ ਕੀਤੇ।
ਬਿਲਕੁਲ। ਹੂੰ
ਅਤੇ ਇੱਕ ਚੀਜ਼ ਮੈਂ ਹੋਰ ਕਹੂੰਗਾ ਕਿ ਜੇ ਸਾਨੂੰ ਇੱਕ ਡਿਮਾਂਡ ਆਈ ਸੀਗੀ ਫੋਗਿੰਗ ਮਸ਼ੀਨਾਂ ਦੀ, ਜਿਹੜੀਆਂ ਕਿ ਅੱਜ ਦੀ ਡੇਟ 'ਚ ਸਭ ਤੋਂ ਜ਼ਿਆਦਾ ਲੋੜ ਲੋੜ ਅੱਜ ਦੀ ਡੇਟ ਜਿਹੜੀ ਪੈਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਉਹ ਫੋਗਿੰਗ ਮਸ਼ੀਨ ਹੈ।
ਹੂੰ ਹੂੰ
Because ਕੀ ਹੈ ਕਿ ਮੱਛਰ ਦੀ ਇੰਨੀ ਕੁ ਜ਼ਿਆਦਾ ਉੱਥੇ ਪ੍ਰੋਡ ਹੋ ਜਾਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਮਾਰੋ ਮਾਰ ਹੋ ਜਾਣੀ ਹੈ, ਮੱਛਰ ਇੰਨਾ ਜ਼ਿਆਦਾ ਹੋ ਜਾਣਾ ਕਿ ਕਿਉਂਕਿ ਇੱਕ ਜਿਹੜਾ ਮਤਲਬ ਕਿ ਪਸ਼ੂਆਂ ਨੂੰ ਵੀ ਨਹੀਂ ਇਹਨੇ ਟਿਕਣ ਦੇਣਾ ਅਤੇ ਕਿਸੇ ਨੂੰ ਨਹੀਂ, ਮੱਛਰ ਨੇ ਬਹੁਤ ਨੁਕਸਾਨ ਦੇਣਾ, ਆਉਣ ਵਾਲੇ ਸਮੇਂ ਦੇ ਵਿੱਚ ਬਿਮਾਰੀਆਂ ਪੈਦਾ ਹੋਣੀਆਂ।
ਹੂੰ ਬਿਲਕੁਲ। ਹੂੰ ਹੂੰ
ਸੋ ਉਹਨਾਂ ਚੀਜ਼ਾਂ ਨੂੰ ਰੋਕਣ ਲਈ ਜਿਹੜੀ ਫੋਗਿੰਗ ਮਸ਼ੀਨ ਆ ਉਹ ਬੜਾ ਕੰਮ ਦਿੰਦੀ ਹੈ ਮੱਛਰ ਨੂੰ ਰੋਕਣ ਲਈ।
ਹੂੰ
ਸੋ ਇਸ ਕਰਕੇ ਅਸੀਂ ਉਹਨਾਂ ਉਹ ਵੀ ਵੱਧ ਤੋਂ ਵੱਧ ਪ੍ਰੋਕਿਉਰ ਕਰਕੇ ਅਤੇ ਵੱਧ ਤੋਂ ਵੱਧ ਡੋਨੇਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅੱਜ ਦੀ ਡੇਟ ਦੇ ਵਿੱਚ।
ਹੂੰ ਸਭ ਤੋਂ ਵੱਧ ਹੁਣ ਜਿਹੜੀ ਜ਼- ਜ਼ਰੂਰਤ ਹੈ ਉਹ ਲੋਕਾਂ ਨੂੰ ਹੈ, ਕਿਉਂਕਿ ਜਿਸ ਤਰ੍ਹਾਂ ਹੁਣ ਪਾਣੀ ਥੋੜਾ ਚਲਾ ਗਿਆ ਹੈ ਔਰ ਲ- ਅਸਲ ਜ਼ਰੂਰਤ ਹੁਣ ਹੈ। ਹੁਣ ਤੁਸੀਂ ਲਗਾਤਾਰ ਗਰਾਊਂਡ ਜ਼ੀਰੋ ਤੇ ਤੁਹਾਡੀ ਫਾਊਂਡੇਸ਼ਨ ਦੇ ਵੱਲੋਂ ਲਗਾਤਾਰ ਹੈਲਪ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਮਦਦ ਜਿਹੜੀ ਹੁਣ ਤੁਸੀਂ ਦੇਖਦੇ ਹੋ ਕਿ ਉਹ ਜ਼ਿਆਦਾ ਲੋਕਾਂ ਨੂੰ ਉੱਥੇ ਜ਼ਰੂਰਤ?
ਹੂੰ ਹਾਂਜੀ, ਦੇਖੋ ਮੈਂ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਵੀ ਹਰ ਵਰਗ ਨੂੰ ਉੱਥੇ ਲੋੜ ਹੈ, ਗਰੀਬ ਨੂੰ ਵੀ ਲੋੜ ਹੈ, ਅਮੀਰ ਨੂੰ ਵੀ ਲੋੜ ਹੈ।
ਹੂੰ
ਜਿਸ ਤਰ੍ਹਾਂ ਦੀ ਜਿਸ ਬੰਦੇ ਨੂੰ ਲੋੜ ਹੈ ਉਸ ਚੀਜ਼ ਉਸੇ ਤਰ੍ਹਾਂ ਦੀ ਅਸੀਂ ਜਿਹੜੀ ਪ੍ਰੋਕਿਉਰਮੈਂਟ ਆ ਉਹ ਪਿੱਛੋਂ ਕਰਿਆ ਕਰਾਂਗੇ ਅਤੇ ਜਿਹੜੇ ਅਫੈਕਟਡ ਏਰੀਆਜ਼ ਹੈ ਉਹਨਾਂ ਦੇ ਵਿੱਚ ਡਿਲੀਵਰ ਕਰਨ ਦੀ ਕੋਸ਼ਿਸ਼ ਕਰਾਂਗੇ। vickymiddukhera ਫਾਊਂਡੇਸ਼ਨ ਬਣੀ ਜਿਵੇਂ ਅਸੀਂ ਥੋੜ੍ਹਾ ਜਿਹਾ ਸ਼ਾਰਟ ਲਿਸਟ ਕੀਤਾ ਸੀਗਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਤਾਂ ਜਿੰਨਾ ਕੁ ਵੀ ਸਾਡੇ ਤੋਂ ਹੋਇਆ, ਗਰੀਬਾਂ ਦੇ ਜਿਹੜੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ ਅਤੇ ਉਹਨਾਂ ਦੀਆਂ ਛੱਤਾਂ ਦੀ ਰਿਪੇਅਰ ਜਾਂ ਉਹਨਾਂ ਦੀਆਂ ਛੱਤਾਂ ਨਵੀਆਂ ਪਵਾ ਸਕੀਏ, ਇੱਕ ਤਾਂ ਇਹ ਮੇ ਸਾਡੇ ਮਨ ਦੇ ਵਿੱਚ ਹੈ।
ਹੂੰ ਹੂੰ
ਚਲੋ ਤਰਪਾਲਾਂ ਤਾਂ ਅਸੀਂ ਆਲਰੇਡੀ ਦੇ ਆਏ ਸੀਗੇ ਉਹਨਾਂ ਨੂੰ, ਗਰੀਬ ਘਰਾਂ ਦੇ ਜਿਹੜੇ ਚਾਹੁੰਦੇ ਸੀਗੇ ਚੀਜ਼, ਜਿਹੜੀਆਂ ਟੁੱਟੇ ਹੈਗੇ ਹੁਣ ਉਹਨਾਂ ਨੂੰ ਰੀਬਿਲਡ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਜਿੰਨੇ ਕੁ ਵੀ ਸਾਡੇ ਤੋਂ ਵੱਧ ਤੋਂ ਵੱਧ ਹੋ ਸਕੇ।
ਹੂੰ
ਬਾਕੀ ਮੈਂ ਕਰੂੰਗਾ ਵੀ ਜਿਹੜੇ ਸਾਡੇ ਫਾਰਮਰ ਭਾਈਚਾਰਾ ਹੈ, ਜਿਹੜੇ ਸਾਡੇ ਕਿਸਾਨ ਵੀਰ ਹੈ, ਉਹਨਾਂ ਦੀਆਂ ਪ੍ਰੋਬਲਮਸ ਹੈ ਜਿਹੜੀਆਂ ਉਹ ਹੈਗੀ ਹੈ ਡੀਸਿਲਟਿੰਗ ਦੀ।
ਬਿਲਕੁਲ। ਹੂੰ
ਅੱਜ ਦੀ ਡੇਟ ਦੇ ਵਿੱਚ ਸਿਲਟ ਬੜੀ ਜ਼ਿਆਦਾ ਆਪਣੇ ਆਪਣੇ ਖੇਤਾਂ ਦੇ ਵਿੱਚ ਆਈ ਵੀ ਹੈ, ਡੀਸਿਲਟਿੰਗ ਹੋ ਗਈ।
ਹੂੰ ਬਹੁਤ ਜ਼ਿਆਦਾ। ਹੂੰ
ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸੀਡ ਦੀ ਪ੍ਰੋਬਲਮ ਆਉਣੀ ਹੈ, ਫਿਰ ਉਹ ਤੋਂ ਬਾਅਦ ਖਾਦ ਦੀ ਪ੍ਰੋਬਲਮ ਆਉਣੀ ਹੈ, ਡੀ ਏ ਪੀ ਦੀ ਪ੍ਰੋਬਲਮ ਆਉਣੀ ਹੈ।
ਬਿਲਕੁਲ। ਹੂੰ
ਸੋ ਅਸੀਂ ਉਸੇ ਅਕੋਰਡਿੰਗ ਟੂ the time ਜਿਵੇਂ ਜਿਵੇਂ ਜਿਹੜੀ ਚੀਜ਼ ਦੀ ਲੋੜ ਹੋਊਗੀ, ਜਿੱਥੇ ਜਿੱਥੇ ਜੇ ਕਿਤੇ ਡੀਜ਼ਲ ਦੀ ਲੋੜ ਆ ਉੱਥੇ ਅਸੀਂ ਡੀਜ਼ਲ ਵੀ ਪਹੁੰਚ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਜਿੰਨਾ ਕੁ ਸਾਡੇ ਤੋਂ ਤਿਲ ਪੁੱਲ ਇਕੱਠਾ ਹੁੰਦਾ ਉਹ ਅਸੀਂ ਵੱਧ ਤੋਂ ਵੱਧ ਜਾ ਕੇ ਉੱਥੇ ਜਿਹੜਾ ਫਲੱਡ ਅਫੈਕਟਡ ਏਰੀਆਜ਼ ਆ ਉੱਥੇ ਅਸੀਂ ਜਾ ਕੇ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ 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 ਜਥੇਦਾਰ ਜੀ ਵੱਲੋਂ ਅੱਜ ਇੱਕ ਬਹਿਰੂਪੀਆ ਸਿੱਖ ਦਾ ਵੀ ਬਾਈਕਾਟ ਕਰਨ ਨੂੰ ਕਿਹਾ ਗਿਆ ਤੇ ਨਾਲ ਹੀ ਸੁਚੇਤ ਕੀਤਾ ਗਿਆ ਕਿ ਅਜਿਹਿਆਂ ਸਿੱਖਾਂ ਤੋਂ ਜੋ ਬਹਿਰੂਪੀਆ ਬਣੇ ਹੋਏ ਨੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ।
ਦੇਖੋ ਜੀ, ਸਾਡੇ ਮੈਂ ਜਥੇਦਾਰ ਸਾਹਿਬ ਦਾ ਨਹੀਂ, ਅਕਾਲ ਤਖਤ ਸਾਹਿਬ, ਜੇ ਜਥੇਦਾਰ ਸਾਹਿਬ ਨੇ ਕੋਈ ਮੈਸੇਜ ਦਿੱਤਾ ਹੈ it ਮੀਨਸ ਵੀ ਅਕਾਲ ਤਖਤ ਸਾਹਿਬ ਤੋਂ ਜੋ ਮੈਸੇਜ ਆਇਆ, ਸੋ ਸਾਨੂੰ ਉਹਦੀ ਇਨ ਬਿਨ ਪਾਲਣਾ ਕਰਨੀ ਚਾਹੀਦੀ ਹੈ ਜੋ ਵੀ ਆਪਣੇ ਆਪਣਾ ਅਕਾਲ ਤਖਤ ਸਾਹਿਬ ਦਾ ਮੈਸੇਜ ਹੋਵੇ।
ਹੂੰ ਬਿਲਕੁਲ। ਹੂੰ ਹੂੰ
ਸੋ ਇਸ ਕਰਕੇ ਠੀਕ ਹੈ, ਜੇ ਉਹਨਾਂ ਨੇ ਸੋ ਆਪਦੀ ਸੋਝੀ ਨਾਲ ਜੇ ਕੋਈ ਗੱਲ ਕਹੀ ਹੈ ਤੇ ਮੈਂ ਕਹਿੰਦਾ ਵੀ ਪੰਥ ਨੂੰ ਮੰਨਣੀ ਚਾਹੀਦੀ ਹੈ।
ਹੂੰ ਹੜ੍ਹ ਪ- ਪੀੜਤਾਂ ਲਈ ਤਾਂ ਹਰ ਕੋਈ ਹੀ ਅੱਗੇ ਆ, ਲੇਕਿਨ ਸਿੰਗਰਾਂ ਦਾ ਵੀ ਬਹੁਤ ਯੋਗਦਾਨ ਦੇਖਿਆ ਗਿਆ। ਟਰੈਕਟਰ ਵੰਡੇ ਜਾ ਰਹੇ ਨੇ, ਨੋਟਾਂ ਦੀਆਂ ਥੱਦੀਆਂ ਹੱਥਾਂ ਦੇ ਵਿੱਚ ਫੜਾਈਆਂ ਜਾ ਰਹੀਆਂ।
ਬਿਲਕੁਲ ਜੀ, ਮੈਂ ਇਹ ਕਹੂੰਗਾ ਵੀ ਜਿਹੜੇ ਦੇਖੋ ਜੀ ਜਿਹੜੇ ਸਿੰਗਰ ਹੈ, ਜਿਹੜੇ ਸੈਲੀਬ੍ਰਿਟੀਜ਼ ਹੈ, ਸੈਲੀਬ੍ਰਿਟੀਜ਼ ਨੂੰ ਲੋਕ ਫੋਲੋ ਕਰਦੇ ਆ ਅਤੇ ਜਦੋਂ ਉਹ ਕੋਈ ਚੀਜ਼ ਗੱਲ ਕਹਿੰਦੇ ਆ ਤਾਂ ਉਹ ਲੋਕਾਂ ਦੇ ਮਨਾਂ ਦੇ ਉੱਤੇ, ਯੂਥ ਦੇ ਮਨ ਦੇ ਉੱਤੇ ਇੱਕ ਇਫੈਕਟ ਕਰਦੀ ਹੈ ਚੀਜ਼।
ਹੂੰ ਹੂੰ
ਸੋ ਉਹਨਾਂ ਨੇ ਬੜਾ ਹੀ ਸੋਹਣਾ, ਬੜਾ ਹੀ ਵਧੀਆ, ਹਰ ਇੱਕ ਸਿੰਗਰ ਨੇ, ਹਰ ਇੱਕ ਸੈਲੀਬ੍ਰਿਟੀ ਨੇ ਬੜਾ ਸੋਹਣਾ ਮੈਸੇਜ ਦਿੱਤਾ ਪੰਜਾਬ ਲਈ, ਪੰਜਾਬ ਦੀ ਆਵਾਮ ਲਈ, ਜਿਹੜੇ ਅਫੈਕਟਡ ਏਰੀਆਜ਼ ਹੈ, ਜਿਹੜੇ ਲੋਕ ਉੱਥੇ ਫਸੇ ਵੇ ਉਹਨਾਂ ਲਈ, ਮਤਲਬ ਕਿ ਲੋੜਵੰਦਾਂ ਲਈ।
ਹੂੰ
ਸੋ ਇਸ ਕਰਕੇ ਬਹੁਤ ਵਧੀਆ ਮੈਸੇਜ ਹੈ ਜਿਹੜਾ ਅੱਜ ਦੀ ਡੇਟ ਜਾ ਰਿਹਾ, ਤੇ ਜਿਹੜੀਆਂ ਆਰਗੇਨਾਈਜੇਸ਼ਨਸ ਤੇ ਜਿਹੜੇ ਸੈਲੀਬ੍ਰਿਟੀਜ਼ ਹੈ ਇਸ ਚੀਜ਼ ਦੇ ਵਿੱਚ ਕੰਟਰੀਬਿਊਟ ਕਰ ਰਹੇ ਹੈ, ਹੈਲਪ ਕਰ ਰਹੇ ਹੈ, ਮੈਂ ਉਸ ਚੀਜ਼ ਨੂੰ ਬਹੁਤ ਐਪਰੀਸ਼ੀਏਟ ਕਰਦਾ ਤੇ ਉਹਨਾਂ ਨੂੰ ਸਲੂਟ ਕਰਦਾ ਅੱਜ ਦੀ ਡੇਟ 'ਚ ਵੀ ਉਹ ਵੀ ਇੱਕ ਮਤਲਬ ਕਿ ਉਹਨਾਂ ਨੇ ਇੱਕ ਸਟੈਪ ਅੱਗੇ ਲਿਆ, because ਉਹਨਾਂ ਨੂੰ ਦੇਖ ਕੇ ਮੇਰੇ ਵਰਗੇ ਛੋਟੇ ਜਿਹੜੇ ਹੈਗੇ ਆ ਉਹ ਵੀ ਮਗਰ ਲੱਗ ਜਾਂਦੇ, ਆਮ ਬੰਦੇ ਵੀ, ਆਮ ਪਬਲਿਕ ਵੀ ਮਗਰ ਲੱਗ ਜਾਂਦੀ।
ਹੂੰ ਹੂੰ
ਸੋ
ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕਿ ਪੰਜਾਬ ਤੇ ਜਿਹੜੇ ਫਲੱਡ ਨੇ ਇੱਕ ਇਤਿਹਾਸ ਬਣ ਕੇ ਰਹੇਗਾ ਕਿ ਜਿੱਥੇ ਲੋਕਾਂ ਦੇ ਤਾਂ ਆਫਤ ਆਈ, ਲੇਕਿਨ ਪੋਜ਼ਿਟਿਵ ਮੈਸੇਜ ਇਹ ਜਾਏਗਾ ਕਿ ਪੰਜਾਬੀਆਂ ਨੇ ਜਿੰਨਾ ਸਾਥ ਦਿੱਤਾ ਇੱਕ ਦੂਜੇ ਲਈ ਕੋਈ ਵੀ ਨਹੀਂ ਦੇ ਸਕਦਾ, ਔਰ ਪੰਜਾਬੀਆਂ ਨੇ ਰਾਹਤ ਸਮੱਗਰੀ, ਰਾਸ਼ਨ ਦੇ ਜਿਹੜੇ ਭੰਡਾਰ ਨੇ ਉਹ ਇਕੱਠੇ ਕਰ ਦਿੱਤੇ।
ਬਿਲਕੁਲ ਜੀ, ਜਿਹੜਾ ਦੇਖੋ ਜਿਹੜੇ ਪੰਜਾਬ ਪੰਜਾਬੀ ਕੌਮ ਹੈ ਨਾ ਜੀ, ਪੰਜਾਬ ਪੰਜਾਬ ਇਹ ਤਾਂ ਘਰੇ ਹੀ ਹੜ੍ਹ ਆ ਗਏ ਹੈ, ਘਰੇ ਹੀ ਕਹਿ ਸਕਦੇ ਹਾਂ ਵੀ ਕਹਿਰ ਆ ਗਿਆ।
ਹੂੰ ਹੂੰ
ਪੰਜਾਬ ਪੰਜਾਬੀ ਪੰ ਕੌਮ ਤਾਂ ਇੱਕ ਇਹੋ ਜਿਹੀ ਕੌਮ ਹੈ ਜੀ ਜਿਹੜੀ ਮੈਨੂੰ ਮੈਂ ਲੱਗਦਾ ਵੀ ਜਿਵੇਂ ਆਪਾਂ ਦੇਖਿਆ ਆਊਟ ਆਫ the country ਵੀ ਜੇ ਕਿਤੇ ਕੋਈ ਚੀਜ਼ ਆਉਂਦੀ ਹੈ ਜਾਂ ਕੋਈ ਆਫਤ ਆਉਂਦੀ ਹੈ, ਨੈਚੁਰਲ ਡਿਜ਼ਾਸਟਰ ਜਾਂ ਕਲਾਈਮੇਟ ਕ੍ਰੈਸ਼ਸ ਆਉਂਦੇ ਹੈ, ਤਾਂ ਉੱਥੇ ਜਾ ਕੇ ਵੀ ਜਿਹੜੇ ਆਮ ਪਬਲਿਕ ਦੇ ਨਾਲ ਖੜੀ ਹੁੰਦੀ ਹੈ।
ਬਿਲਕੁਲ। ਹੂੰ
ਕਿਉਂਕਿ ਰੀਸੈਂਟਲੀ ਆਪਾਂ ਕਾਫੀ ਦੇਖਿਆ ਜਿਵੇਂ ਖਾਲਸਾ ਏਡ ਹੋ ਗਈ, ਬੜੀਆਂ ਸਾਡੀਆਂ ਵੱਡੀਆਂ ਵੱਡੀਆਂ ਆਰਗੇਨਾਈਜੇਸ਼ਨਸ ਹੈ ਜਿਹੜੀਆਂ ਆਊਟ ਆਫ ਇੰਡੀਆ ਵੀ ਕੰਮ ਕਰ ਰਹੀਆਂ ਤੇ ਜਿਹੜਾ ਸਿੱਖੀ ਦਾ ਪ੍ਰਚਾਰ ਵੀ ਕਰ ਰਹੀਆਂ ਨਾਲ ਨਾਲ।
ਹੂੰ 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 ਹੂੰ
ਤੇ ਸੋ ਇਸ ਕਰਕੇ ਇਹ ਤਾਂ ਹੁਣ ਅੱਜ ਆਪਦੇ ਘਰੇ ਹੀ ਐਡੀ ਵੱਡੀ ਆਫਤ ਆਫਤ ਆਈ ਹੈ, ਤੇ ਸੋ ਇਸ ਕਰਕੇ ਬਿਲਕੁਲ ਮੈਂ ਇਹ ਕਹੂੰਗਾ ਵੀ ਇੱਕ ਨਾ ਭਾਈਚਾਰਕ ਸਾਂਝ ਦਾ, ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਇੱਕ ਭਾਈਚਾਰਕ ਸਾਂਝ ਦਾ ਤੇ ਇੱਕ ਹੈਲਪਫੁਲ ਨੇਚਰ ਦਾ ਇੱਕ ਬੜਾ ਵੱਡਾ ਮੈਸੇਜ ਹੈ ਇਹ ਵੀ ਜਿਹੜਾ ਪੰਜਾਬ ਨੂੰ ਤੇ ਪੰਜਾਬ ਵਾਸੀਆਂ ਨੂੰ ਤੇ ਹਿੰਦੁਸਤਾਨ ਵਾਸੀਆਂ ਨੂੰ ਦਿੱਤਾ ਗਿਆ ਵੀ ਪੰਜਾਬ ਨੂੰ ਦੇਖੋ, ਪੰਜਾਬ ਵਰਗੇ ਬਣੋ।
ਬਿਲਕੁਲ। ਹੂੰ ਹੂੰ ਤੁਹਾਡੇ ਵੱਲੋਂ ਸਰ ਇੱਕ ਮੈਸੇਜ, ਜੋ ਲੋਕ ਹੱਲੇ ਵੀ ਹੜ੍ਹ ਪੀੜਤ ਲੋਕ ਨੇ, ਜਿਨ੍ਹਾਂ ਨੂੰ ਹੱਲੇ ਵੀ ਚੀਜ਼ਾਂ ਦੀ ਜ਼ਰੂਰਤ ਹੈ, ਤੁਹਾਡੀ ਫਾਊਂਡੇਸ਼ਨ ਤੱਕ ਪਹੁੰਚ ਕਰਨਾ ਚਾਹੁੰਦੇ ਨੇ ਤਾਂ ਕਿਵੇਂ ਕਰਨ?
ਦੇਖੋ ਜੀ, ਮੈਂ ਮੇਰੀ ਫਾਊਂਡੇਸ਼ਨ ਜਿਹੜੀ ਹੈਗੀ ਆਨਲਾਈਨ ਤਕਰੀਬਨ ਸਭ ਕੁਝ ਹੈਗਾ ਫਾਊਂਡੇਸ਼ਨ ਦਾ। ਮੇਰਾ ਨੰਬਰ ਮੈਂ ਡਿਸਪਲੇ ਕੀਤਾ ਹੋਇਆ ਆਪਦੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ, ਤੇ ਕੋਈ ਗੱਲ ਨਹੀਂ, ਜਿਹੜਾ ਜੇ ਕਿਸੇ ਨੂੰ ਕਿਸੇ ਨੂੰ ਪਹੁੰਚ ਕਰਨਾ ਹੈ, ਜੇ ਕਿਸੇ ਨੂੰ ਕੋਈ ਚੀਜ਼ ਦੀ ਲੋੜ ਹੈ ਕਿਸੇ ਵੀ ਤਰ੍ਹਾਂ ਦੀ, ਤੇ ਸਾਨੂੰ ਸਿੱਧਾ ਮੈਸੇਜ ਕਰ ਸਕਦਾ, ਫੋਨ ਕਰ ਸਕਦਾ।
ਹੂੰ
According to the I mean ਉਹਦੀ ਰਿਕੁਆਇਰਮੈਂਟ, ਅਸੀਂ ਉਹਦੀ ਰਿਕੁਆਇਰਮੈਂਟ ਪੂਰੀ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਹੂੰ
ਵੱਧ ਤੋਂ ਵੱਧ ਜੋ ਅਸੀਂ ਕਰ ਸਕਦੇ ਉਹ ਅਸੀਂ ਕੰਟਰੀਬਿਊਟ ਕਰਾਂਗੇ ਇਸ ਇਸ ਮਾੜੇ ਸਮੇਂ ਦੇ ਵਿੱਚ।
ਹੂੰ ਹੂੰ Thank you so much sir ਗੱਲਬਾਤ ਕਰਨ ਦੇ ਲਈ। ਸੋ ਬਿਲਕੁਲ ਇਹ ਸੀਗੇ ਸਾਡੇ ਨਾਲ vickymiddukhera ਫਾਊਂਡੇਸ਼ਨ ਤੋਂ ਅਜੇਪਾਲ ਸਰ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਫਾਊਂਡੇਸ਼ਨ ਲਗਾਤਾਰ ਜਦੋਂ ਦੀ ਸਥਿਤੀ ਹੜ੍ਹਾਂ ਦੀ ਬਣੀ ਹੋਈ ਹੈ ਤੇ ਕਿਸ ਤਰ੍ਹਾਂ ਲੋਕਾਂ ਦੀ ਮਦਦ ਲਈ, ਹੜ੍ਹ ਪੀੜਤਾਂ ਦੀ ਮਦਦ ਲਈ ਅੱਗੇ ਆ ਰਹੀ ਹੈ। ਤੇ ਅੱਜ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਜੀ ਵੱਲੋਂ ਜੋ ਇਕੱਤਰਤਾ ਸੱਦੀ ਗਈ ਤੇ ਉਸ ਦੀ ਜਿਹੜੀ ਸ਼ਲਾਘਾ ਕੀਤੀ ਗਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।